ਹਾਂਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਆਪਣੀ ਭਰਾਵਾਂ ਦੀ, ਮੇਰੇ ਵੀਰਾਂ ਦੀ, ਮੇਰੇ ਪੇਕੇ ਪਿੰਡ ਦਿਖਾਉਂਦੇ ਹਾਂ ਖੇਤੀ ਦੇ ਸੰਦ ਇਹਨਾਂ ਦੇ। ਇੱਕ ਟਰੈਕਟਰ ਆਇਆ ਜੀ ਆਪਣਾ 605। ਇੱਕ ਟਰੈਕਟਰ ਆ ਖੜ੍ਹਾ ਜੀ ਆਪਣਾ, ਇਹ 4x4 ਹੈ ਜੀ, ਅਰਜਨ। ਇਹ ਹੁਣ ਆਪਣਾ ਖਾਲੀ ਟਾਈਮ ਹੈ, ਕਣਕਾਂ ਨੂੰ ਪਾਣੀ ਲੱਗ ਰਹੇ ਨੇ। ਫੇਰ ਇੱਧਰ ਟਰਾਲੀ ਖੜ੍ਹੀ ਹੈ ਜੀ ਆਪਣੀ। ਇਹ ਦੇਖੋ, ਆ ਵੱਡਾ ਟਰਾਲਾ ਹੈ। ਇਹ ਢੋਲ ਹੈ, ਪੰਪ ਤੇਲ ਵਾਲਾ। ਇਹ ਵੀ ਆਪਣੀ ਵਿਰਾਸਤੀ 'ਚ, ਪੰਜਾਬ ਦੀ ਵਿਰਾਸਤ ਹੈ ਜੀ ਸਾਰੀ। ਆ ਜਿਵੇਂ ਚੁਰ ਹੁੰਦੀ ਹੈ, ਚੁਰ ਇਕੱਠ 'ਚ ਕੰਮ ਦਿੰਦੀ ਹੈ। ਇਹ ਚੁੱਲ੍ਹਾ ਮਿੱਟੀ ਦਾ ਹੁੰਦਾ, ਇਹ ਲੋਹੇ ਦੀ ਆਪਣੀ। ਇਹ ਇਕੱਠ ਵੱਠ ਵਾਲੇ ਲੈ ਜਾਂਦੇ ਆ ਪਿੰਡ 'ਚ। ਇੱਕ ਆਹ ਮਸ਼ੀਨ ਖੜ੍ਹੀ ਹੈ, ਇੱਕ ਉਹ ਅੱਗੇ ਜਨਰੇਟਰ ਹੈ, ਉਧਰ ਤੂੜੀ ਵਾਲੀ ਮਸ਼ੀਨ ਹੈ। ਇਹ ਕੁੱਤਿਆਂ ਦੇ ਪਿੰਜਰੇ ਨੇ। ਇਹ ਕੱਖਾਂ ਵਾਲੀ ਰੇਹੜੀ ਹੈ। ਇਹ ਆਪਣਾ ਸਪਰੇਅ ਵਾਲਾ ਪੰਪ ਹੈ ਜੀ। ਇਹ ਖੇਤੀਬਾੜੀ ਨਾਲ ਸੰਬੰਧਿਤ ਨੇ ਸਾਰੀਆਂ ਚੀਜ਼ਾਂ। ਇਹ ਛੋਟੀ ਟਰਾਲੀ ਆ ਗਈ। ਇਹ ਆਪਣਾ ਬਲਦਾਂ ਵਾਲਾ ਹਲ ਹੈ ਜੀ, ਜਿਹੜਾ ਹਲ ਪੰਜਾਲੀ ਬਲਦਾਂ ਨਾਲ ਜੋੜਦੇ ਹੁੰਦੇ ਸੀ। ਦੇਖੋ, ਇਹ ਹੈ ਪੰਜਾਬ ਦੀ ਵਿਰਾਸਤ ਪੁਰਾਣੀ। ਦੇਖੋ, ਇਹ ਇੱਧਰ ਕੰਬਾਈਨ ਹੈ, ਢੱਕੀ ਪਈ ਹੈ। ਹਜੇ ਸੀਜ਼ਨ ਸ਼ੁਰੂ ਹੋਊਗਾ, ਫਿਰ ਇਹਨੂੰ ਖੋਲ੍ਹਣਗੇ, ਫਿਰ ਕੰਮ ਲੈਣਗੇ ਤੋਂ ਵੱਢਣਗੇ ਹਾੜੀ। ਇਹ ਤਵੀਆਂ ਖੜ੍ਹੀਆਂ ਨੇ ਜੀ।
ਇਹ ਤਵੀਆਂ ਨੇ, ਇਹ ਕਰਾਹ ਹੈ। ਇੱਕ ਆਹ ਚੀਜ਼ ਹੈ, ਇਹਦਾ ਮੈਨੂੰ ਵੀ ਨਹੀਂ ਪਤਾ ਹੈਗਾ ਵੀ ਇਹ ਕਾਹਦੇ ਵਾਸਤੇ ਹੈ। ਬਾਈ ਹੋਰਾਂ ਨੂੰ ਪੁੱਛ ਕੇ ਪਤਾ ਲੱਗੂਗਾ ਵੀ ਕੀ ਹੈ ਇਹ। ਆਹ ਦੇਖੋ, ਇਹ ਹਲ ਨੇ, ਆਹ ਸੁਹਾਗਾ ਹੁੰਦਾ ਜੀ। ਇਹ ਜਨਰੇਟਰ, ਛੋਟਾ ਜਨਰੇਟਰ ਹੈ, ਘਰੇ ਲਾਈਟ ਚਲਾਉਣ ਵਾਲਾ। ਆਹ ਦੇਖੋ, ਇਹ ਕੱਖਾਂ ਵਾਲੀ ਮਸ਼ੀਨ ਹੈ, ਟੋਕਾ ਕਰਨ ਵਾਲੀ। ਇਹ ਵੀ ਆਪਣੇ ਇੰਜਨ 'ਤੇ ਹੈ ਸ਼ੁਰੂ ਤੋਂ ਹੀ। ਇੱਧਰ ਖੜ੍ਹੇ ਨੇ ਸੰਦ ਕੁਛ ਆਪਣੇ। ਇਹ ਹੈਪੀ ਸੀਡਰ ਵਗੈਰਾ, ਇੱਕ ਆਹ ਹੈਗਾ, ਇਹ ਅਲੱਗ ਹੈ ਕੁਛ, ਉਹ ਪਿਛਲਾ ਅਲੱਗ ਹੈ। ਇੱਕ ਉਹ ਅੰਦਰ ਖੜ੍ਹਾ ਹੈ। ਇਹ ਮੱਝਾਂ ਬੈਠੀਆਂ ਨੇ ਆਪਣੀਆਂ। ਇਹ ਮੱਝਾਂ ਨੂੰ ਬਾਗਲ ਹੈ ਆਪਣਾ ਨਾਲ ਹੀ ਇੱਥੇ। ਇੱਥੇ ਸੰਦ ਖੜ੍ਹੇ ਕਰ ਦਿੰਦੇ ਅੱਧੇ ਕੁ, ਅੱਧੇ ਉੱਧਰ ਅੰਦਰਲੇ ਘਰੇ। ਖੇਤ 'ਚ ਹੀ ਘਰ ਹੈ ਇਹ ਪਿੰਡ ਵੀਰੇ ਹੋਰਾਂ ਦਾ, ਪੇਕਾ ਘਰ। ਆਹ ਤਲਾਅ ਬਣਾਇਆ ਹੋਇਆ, ਮੋਟਰ ਚੱਲਦੀ ਹੈ, ਗਰਮੀ 'ਚ ਇਹਨੂੰ ਭਰ ਕੇ ਰੱਖਦੇ ਨੇ। ਇੱਥੇ ਮੱਝਾਂ ਨੂੰ ਬਿਠਾਈ ਰੱਖਦੇ ਨੇ ਫਿਰ ਸਾਰਾ ਦਿਨ। ਬਹੁਤ ਆਨੰਦ ਮਾਣਦੀਆਂ ਨੇ ਮੱਝਾਂ ਇਹ ਤਾਂ। ਮੇਰੇ ਵੱਲ ਤਾਂ ਓਪਰਾ ਓਪਰਾ ਦੇਖਦੀਆਂ ਨੇ ਮੱਝਾਂ, ਭੱਜ ਭੱਜ ਆਉਂਦੀਆਂ ਨੇ ਮਾਰਨ।
ਪਤਝੜ ਕਰਕੇ ਸਾਰੇ ਦਰਖਤ ਤਾਂ ਸੁੱਕੇ ਪਏ ਨੇ ਹੁਣ। ਜਦੋਂ ਹੁਣ ਨਵੇਂ ਪੱਤੇ ਆਉਣਗੇ, ਫਿਰ ਰੌਣਕ ਜਿਹੀ ਲੱਗੂਗੀ। ਹੁਣ ਤਾਂ ਸੁੱਕਾ ਸੁੱਕਾ ਹੋਇਆ ਪਿਆ ਸਾਰੇ ਪਾਸੇ। ਇਹ ਕੋਠਾ ਹੀ ਆਪਣਾ ਮੋਟਰ ਵਾਲਾ। ਇਹ ਹੁੰਦੀਆਂ ਨੇ ਆਪਣੀ ਖੇਤੀ ਦੀਆਂ ਚੀਜ਼ਾਂ। ਬਹੁਤ ਬਹੁਤ ਧੰਨਵਾਦ। ਓਕੇ ਜੀ, ਬਾਏ।